ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ। ਅਸ- ਪਿੰਡ ਡੁੱਬਦਾ ਸੀ ਬਾਈ, ਇੱਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ। ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪ- ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਦੇ, ਸੜਕਾਂ ਪੱਟਦੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਭੁਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈ ਅਸੀਂ ਕੀ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈ ਸਾਰੇ ਪਿੰਡ ਕਹਿ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈ ਆ ਸਾਡੇ ਬਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ, ਕੀ ਗੱਲ ਹੈ?
ਖੜੇ ਨੇ, ਉਹਨਾਂ ਨੇ ਬਣਾ, ਇਹਨਾਂ ਨੇ।
ਹੁਣ ਲਓ ਅੱਗੇ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ, ਕਿਸੇ ਦਾ ਆਉਣੀ ਆ ਸਰ ਨੇ ਰੋਕ ਰਿਹਾ।
ਮਨਜ਼ੂਰੀ ਇਹਨਾਂ ਨੇ ਦਵਾਈਆਂ ਨੇ।
ਉਹ ਬਾਈ, ਓਏ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਕੀ ਫਾਇਦਾ ਆਇਆ, ਦੱਸੋ ਯਾਰ। ਉਹ ਖੜ ਜਾ ਉੱਥੇ। ਉਹ- ਓ ਯਾਰ ਇੱਕ ਮਿੰਟ, ਉੱਥੇ ਯਾਰ।
ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਗੱਲ ਸੁਣ। ਮੈਂ ਕਿਹੜਾ ਪੌੜਿਆਂ ਤੂੰ ਕਿਉਂ ਕਿਉਂ ਕਰੀ ਜਾਣਾ ਓਏ? ਤੂੰ ਕੱਲ ਉੱਥੇ ਗਏ ਨਹੀਂ ਤੂੰ? ਕਿੱਥੇ ਨਹੀਂ ਹੈ? ਉੱਥੇ ਤੋਂ ਬੰਦੇ ਉਦੋਂ ਪੜਦੇ ਸੀ। ਕਿੱਥੇ ਕਿੱਥੇ ਨਹੀਂ ਹੈ? ਬੋਲੇ ਤੂੰ ਮੇਰੇ ਮਗਰ ਉੱਥੇ ਕਿੱਥੇ? ਉੱਥੇ ਨਾਲੇ ਤੇ
ਹੈਲੋ, ਸਾਰੇ ਬੋਲੇ ਨੇ ਯਾਰ।
ਮੈਂ ਕਹਿੰਦਾ ਮੈਂ ਦਾਰੂ ਪੀ ਉਹ ਕਰੀ ਜਾਂਦਾ ਇੱਕ ਵਾਰ ਮੈਂ ਝੱਜਣਾ ਤੇਰਾ ਕੁਛ ਨਹੀਂ। ਮੈਂ ਕੱਲ ਉੱਥੇ ਕੱਲ ਮੰਗ ਰਹੀ ਹਾਂ ਉੱਥੇ ਕੋਲੇ।
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕੀ ਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ ਹੈਗੀ। ਭੈਣ ਤੋਂ ਬਈ ਯਾਰ, ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ ਹੈ? ਨਹੀਂ, ਕੱਲ ਕਿੱਥੇ ਦੀ ਐਸਡੀਐਮ ਦੀ? ਸਾਡੇ ਪਿੰਡ ਡਿਪਟੀ ਮਹਿਕਮਾ ਐਸਡੀਐਮ ਹੈ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਇਆਂਗੇ। ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਯਾਰ ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ ਯਾਰ, ਰੋਕੀ ਤਾਂ।
ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ ਇਹਨੂੰ ਕਿਉਂ ਲੜੀ ਜਾਂਦੇ?
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ? ਮੈਂ ਕਰਿਆ ਨਹੀਂ।
ਇਹਨੂੰ ਗੱਲ ਤਾਂ ਕਰ ਲੈਣੀ।
ਹੁਣ ਨੂੰ ਤਾਂ ਫੋਨ ਲਾ ਫੋਨ ਲੱਗ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਆਗਿਆ ਲੈ ਲਈ? ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ। ਓਏ ਉਹਦੇ ਮਗਰ ਪਈ ਤਾਂ ਇਹਨੇ ਆ। ਬਈ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਈ। ਕੀ ਕਰੋਗੇ? ਸਾਡੇ ਪਿੰਡ ਦੇ ਵੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਹੋਣੇ ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨ ਮਾ ਗਿਆਨ ਮਾਨ ਉਰੋਂ ਆ ਕੇ ਮੁੜ ਕੇ ਗਿਆ ਬਈ। ਕਿੱਥੇ ਆ ਗਿਆਨ ਮਾਨ? ਕਿੱਥੇ ਆ ਗਿਆਨ ਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ ਹੈ। ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਹੈਂ? ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਈ ਉਹ। ਕੀ ਗੱਲਬਾਤ ਹੈ ਇੱਥੇ ਹੈ? ਜੇਸੀਬੀ ਚਲਾਓ, ਰੋਕੋ ਜਿਹੜਾ ਰੋਕਦਾ ਬਈ। ਚਲਾਓ, ਇਹ ਕਈਆਂ ਨਾਲ ਪੱਟਾਂਗੇ ਨਹੀਂ ਪੱਟੋ। ਆਪਣਾ ਸੀਐਮ ਦੇ ਪਿੰਡ ਵਾਸਤੇ ਹੋਊਗੀ ਹੈ। ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ।
ਕਣਕਾਂ ਵਾਲੀ, ਵਾਲੀ, ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਪੱਟੋ ਯਾਰ। ਕੀ ਗੱਲ ਹੈ ਇਹ?
ਰਾਤ ਦੇ ਰਾਤ ਬੜਿਆ ਕੇ ਤੌਰ ਤੇ ਪਿੰਡ ਡੁੱਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਅਸੀਂ ਨੇ ਆਪਣੇ ਦਮ ਤੇ।
ਆਪਦੇ ਦਮ ਤੇ ਚਲਾਈ ਆ, ਆਪਦੇ ਦਮ ਤੇ ਚਲਾਈ ਆ।
ਕੋਈ ਸਰਪੰਚ ਨਹੀਂ ਉਰੇ, ਕੋਈ ਮੈਂਬਰ।
ਹਾਂ, ਨਾਲੇ ਨਾਲੇ ਆ ਦੇਖੋ ਜੀ, ਆਗਿਆ ਆਗਿਆ ਲੈ ਰਹੇ ਨੇ। ਐਸੇ ਤੋਂ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ। ਬਈ ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ? ਆ ਖੜਾ ਜੱਟ, ਰੋਕੋ ਕਿਹੜਾ ਰੋਕਦਾ? ਚਲਾਓ, ਰੋਕੋ ਕਿਹੜਾ ਰੋਕਦਾ? ਮੈਂ ਖੜਾ ਯਾਰ, ਰੋਕੋ ਕਿਹੜਾ ਰੋਕਦਾ? ਰੋਕੋ ਕਿਹੜਾ ਰੋਕੂਗਾ? ਪੱਟੀ ਚੱਲ, ਪੱਟੀ ਚੱਲ।
ਕੀ ਲੋੜ, ਕਾਹਦੇ ਵਾਸਤੇ ਰੋਕਦੇ ਜੀ?
ਓਏ ਯਾਰ, ਮੁੱਖ ਮੰਤਰੀ ਦਾ ਕੀ ਫਾਇਦਾ ਹੋਇਆ ਯਾਰ? ਉਰੇ ਕਹਿੰਦੇ ਪਿੰਡ ਸਾਡੇ ਕੁੱਟ ਕੁੱਟੂਗਾ ਕਹਿੰਦੇ ਸਾਨੂੰ ਪਿੰਡ।
ਉਹਦੀ ਯਾਰ ਬਾਤ ਵੀ ਕਰਵਾਓ ਕਹਿ ਕੇ ਪਹਿਲਾਂ ਤਾਂ ਸਾਰੇ ਜਾਣੇ ਬਾਈ ਤਾਂ ਨੱਕਾ ਆਪਣੀ ਬੰਦ ਕਰਾਉਂਦੇ ਸਾਨੂੰ।
ਨਹੀਂ। ਅਸੀਂ ਅਸੀਂ ਬੰਦ ਕਰਕੇ ਆਏ ਆ। ਐਸਐਚਓ ਸਾਹਿਬ ਕਹਿੰਦੇ ਆਪੀ ਬੰਦ ਕਰ ਲਓ, ਅਸੀਂ ਆਪ ਕਰਕੇ ਆਏ ਬੰਦ। ਪ੍ਰਸ਼ਾਸਨ ਸਾਡੇ ਨਾਲ ਕੋਈ ਨਹੀਂ ਤੁਰਦਾ। ਅਸੀਂ ਤਾਂ ਤਾਂ ਕਰਦੇ ਆ, ਜੇ ਸਾਡੀ ਸੁਣਵਾਈ ਹੋਵੇ ਅਸੀਂ ਪਿੱਟੀਏ ਨਾ ਸਰ।
ਉਰੇ ਆ ਗਿਆ।
ਉੱਪਰ ਚਲਾ ਯਾਰ, ਚਲਾ ਯਾਰ, ਚਲਾਓ ਚਲਾਓ। ਅਸੀਂ ਪੰਜ ਜਾਣੇ ਦੀ ਕੱਲ ਸਾਡੇ ਕਈਆਂ ਮਾਰਦੇ ਹੋ, ਅਸੀਂ ਬੰਦ ਕਰਕੇ ਆਏ ਆ।
ਪਾਣੀ ਤੁਹਾਡਾ ਵੀ ਨਹੀਂ ਪੈਣਾ।
ਪੱਟ ਯਾਰ, ਪੱਟ।